ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Radio Punjab Today ਦੇ ਨਾਲ, ਮੈਂ ਕਰਨਪ੍ਰੀਤ। ਇਸ ਵਕਤ ਅਸੀਂ ਬਠਿੰਡਾ ਦੇ ਧੋਬੀਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਫੇਰ ਬਠਿੰਡਾ ਪੁਲਿਸ ਵੱਲੋਂ ਇੱਕ ਨਸ਼ਾ ਤਸਕਰ ਦੇ ਘਰ ਤੇ ਪੀਲਾ ਪੰਜਾ ਜਿਹੜਾ ਉਹ ਚਲਾਇਆ ਜਾ ਰਿਹਾ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੇ ਧੋਬੀਆਣੇ ਦੀਆਂ, ਜਿੱਥੇ ਕਿ ਅੱਜ ਫੇਰ ਬਠਿੰਡਾ ਪੁਲਿਸ ਵੱਲੋਂ ਜਿਹੜਾ ਇੱਕ ਨਸ਼ਾ ਤਸਕਰ ਦੇ ਘਰ ਤੇ ਉਸ ਦੀ ਨਜਾਇਜ਼ ਉਸਾਰੀ ਦੇ ਉੱਤੇ ਜਿਹੜਾ ਪੀਲਾ ਪੰਜਾ ਚਲਾਉਣ ਦੀ ਤਿਆਰੀ ਕਰ ਰਹੀ ਹੈ ਪੰਜਾਬ ਪੁਲਿਸ। ਸੋ ਦੇਖ ਸਕਦੇ ਹੋ ਤੁਸੀਂ ਜਿਹੜਾ ਬਠਿੰਡਾ ਪੁਲਿਸ ਵੱਲੋਂ ਜਿਹੜਾ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਨਸ਼ਾ ਤਸਕਰ ਦੇ ਘਰ ਦੇ ਉੱਤੇ ਜਿਹੜਾ ਪੀਲਾ ਪੰਜਾ ਚਲਾਉਣਾ ਸ਼ੁਰੂ ਹੋ ਗਿਆ ਹੈ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੇ ਧੋਬੀਆਣਾ ਬਸਤੀ ਦੀਆਂ, ਜਿੱਥੇ ਕਿ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਜਿਹੜਾ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲੋ ਨਾਲ ਦੀ ਨਾਲ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੇ ਧੋਬੀਆਣੇ ਦੀਆਂ, ਜਿੱਥੇ ਕਿ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਜਿਹੜਾ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ।
ਅੱਜ ਬਠਿੰਡਾ ਪੁਲਿਸ ਵੱਲੋਂ YudhNashianVirudh ਲੜੀ ਦੇ ਤਹਿਤ ਅੱਜ ਇੱਥੇ ਧੋਬੀਆਣਾ ਬਸਤੀ ਦੇ ਵਿੱਚ ਦੋ ਘਰਾਂ ਨੂੰ ਢਾਉਣ ਲਈ ਪੁਲਿਸ ਮਦਦ ਦਿੱਤੀ ਗਈ ਹੈ, ਜਿਸ ਦੇ ਵਿੱਚ ਜਿਹੜਾ ਘਰ ਢਾਇਆ ਜਾ ਰਿਹਾ, ਇਹ ਨੀਤੂ ਪਤਨੀ ਬਲਵੀਰ ਸਿੰਘ ਦਾ ਘਰ ਹੈ ਤੇ ਇਸ ਦੇ ਨਾਲ ਇਹਦਾ ਲੜਕਾ ਜਿਹੜਾ ਰਾਹੁਲ ਏਲੀਅਸ ਜਗਸੀਰ ਸਿੰਘ ਇਹਦੇ ਨਾਲ ਰਹਿੰਦਾ ਹੈ। ਇਹਨਾਂ ਦੇ ਉੱਪਰ ਕੁੱਲ 5 ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਨੀਤੂ ਦੇ ਉੱਪਰ ਇੱਕ ਮੁਕੱਦਮਾ ਦਰਜ ਹੈ ਤੇ ਚਾਰ ਜਿਹੜੇ ਹੈਗੇ ਨੇ, ਇਹਦਾ ਜਿਹੜਾ ਲੜਕਾ ਰਾਹੁਲ ਹੈ, ਉਹਦੇ ਮੁਕੱਦਮੇ ਦਰਜ ਨੇ। ਸੋ ਬੇਸਿਕਲੀ ਇਹਨਾਂ ਦੇ ਉੱਪਰ ਪੰਜੋਂ ਮੁਕੱਦਮੇ ਜਿਹੜੇ ਐਨਡੀਪੀਐਸ ਦੇ ਦਰਜ ਨੇ, ਹੈਰੋਇਨ ਵੇਚਣ ਦੇ ਮੁਕੱਦਮੇ ਦਰਜ ਨੇ। ਇਸ ਦੇ ਨਾਲ ਹੀ ਜਿਹੜਾ ਦੂਜਾ ਘਰ ਹੈ, ਰੈਂਬੋ ਨਾਮ ਦਾ ਇੱਕ ਲੜਕਾ ਹੈਗਾ, ਜਿਸ ਦੇ ਪਹਿਲਾਂ ਵੀ ਇੱਕ ਘਰ ਜਿਹੜਾ ਸੀਗਾ ਢਾਇਆ ਗਿਆ ਸੀਗਾ। ਅੱਜ ਉਹਦੀ ਇੱਕ ਸੈਕੰਡ ਪ੍ਰਾਪਰਟੀ ਜਿਹੜੀ ਹੈਗੀ ਆਇਡੈਂਟੀਫਾਈ ਕੀਤੀ ਗਈ ਸੀ, ਜਿਸ ਦੇ ਵਿੱਚ ਉਸਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਸੋ ਉਸ ਦੀ ਜਿਹੜੀ 3 ਸਟੋਰੀ ਬਿਲਡਿੰਗ ਹੈ ਰੈਂਬੋ ਦੀ, ਉਹਨੂੰ ਵੀ ਅੱਜ ਡੈਮੋਲੀਸ਼ਨ ਕੀਤਾ ਜਾ ਰਿਹਾ ਹੈ। ਇਹ ਜਿਹੜਾ ਰੈਂਬੋ ਹੈਗਾ, ਇਹਦੇ ਉੱਪਰ ਕੁੱਲ 11 ਮੁਕੱਦਮੇ ਦਰਜ ਨੇ, ਜਿਸ ਦੇ ਵਿੱਚ 4 ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਇੱਕ ਐਕਸਾਈਜ਼ ਦਾ ਮੁਕੱਦਮਾ ਦਰਜ ਹੈ। 6 ਮੁਕੱਦਮੇ ਇਹਦੇ ਉੱਪਰ 302, 307 ਤੇ ਹੋਰ ਲੜਾਈ ਝਗੜੇ ਦੇ ਮੁਕੱਦਮੇ ਦਰਜ ਨੇ। ਕਾਫੀ ਕ੍ਰਿਮੀਨਲ ਹਿਸਟਰੀ ਹੈ ਇਹਦੀ। ਸੋ ਇਹਦੇ ਉੱਪਰ ਕੁੱਲ 11 ਮੁਕੱਦਮੇ ਦਰਜ ਨੇ। ਜਿਹੜੀ ਨੀਤੂ ਜਿਹੜੀ ਦੂਜੀ ਪ੍ਰਾਪਰਟੀ ਹੈ, ਇਹਦੇ ਉੱਪਰ ਕੁੱਲ 5 ਮੁਕੱਦਮੇ ਦਰਜ ਨੇ।
ਹਾਂ, ਸਾਡੇ ਵੱਲੋਂ ਜਿਹੜੀ ਹੈਗੀ ਹੈ ਸਾਰਿਆਂ ਦੀ ਆਇਡੈਂਟੀਫਿਕੇਸ਼ਨ ਕੀਤੀ ਜਾ ਰਹੀ ਹੈ। ਜਿੱਦਾਂ ਆਪਾਂ ਪਹਿਲਾਂ ਦੱਸਿਆ ਵੀ ਰੈਂਬੋ ਦੀ ਪਹਿਲਾਂ ਇੱਕ ਘਰ ਅਸੀਂ ਜਿਹੜੇ ਸੀ ਡੈਮੋਲੀਸ਼ਨ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਸੀ ਕਿ ਇੱਕ ਜਗ੍ਹਾ ਹੋਰ ਨਿਕਲ ਆਈ ਸੀ ਜਿਸ ਦੇ ਵਿੱਚ ਉਸਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਸੋ ਨੀਤੂ ਦੀ ਵੀ ਜਿਹੜੀ ਹੈਗੀ ਬਾਕੀ ਵੀ ਅਸੀਂ ਆਇਡੈਂਟੀਫਿਕੇਸ਼ਨ ਕਰ ਰਹੇ ਹਾਂ। ਜੇ ਕਿਤੇ ਹੋਰ ਵੀ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਊਗਾ ਤਾਂ ਉਹਦੇ ਵਿੱਚ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਜੇ ਕੋਈ ਰਜਿਸਟਰੀ ਵਾਲੀ ਜਗ੍ਹਾ, ਉਹ ਵੀ ਅਟੈਚ ਕੀਤੀ ਜਾਊਗੀ?
ਨਹੀਂ, ਡੈਫੀਨਿਟਲੀ ਜਿਹੜੀ ਦੇਖੋ, ਐਨਡੀਪੀਐਸ ਐਕਟ ਦੇ ਵਿੱਚ ਜਿਹੜੀ ਪ੍ਰਾਪਰਟੀ ਫੋਰਫੀਚਰ ਦਾ ਸੈਕਸ਼ਨ ਹੈਗਾ 68F, ਉਸ ਦੇ ਵਿੱਚ ਕਲੀਅਰ ਕੱਟ ਹੈਗਾ ਵੀ ਜਿਹੜਾ ਵੀ ਬੰਦਾ ਨਸ਼ੇ ਤੋਂ ਧੰਦੇ ਦੇ ਵਿੱਚੋਂ ਪੈਸੇ ਕਮਾ ਕੇ ਕੋਈ ਪ੍ਰਾਪਰਟੀ ਬਣਾਉਂਦਾ ਹੈ ਤਾਂ ਉਹਦੀ ਪ੍ਰਾਪਰਟੀ ਐਜ਼ ਪਰ ਜਾਬਤਾ ਜਿਹੜੀ ਹੈਗੀ ਫ੍ਰੀਜ਼ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਕਿਸੇ ਬੰਦੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਤਾਂ ਉਹਦੀ ਸਿਵਲ ਡਿਪਾਰਟਮੈਂਟ ਵੱਲੋਂ ਉਹਦੀ ਖਾਲੀ ਕਰਾਉਣ ਦੇ ਹੁਕਮ ਦਿੱਤੇ ਜਾਂਦੇ ਨੇ, ਕਬਜ਼ਾ ਜਿਹੜਾ ਖਾਲੀ ਕਰਾਉਣ ਦਾ ਹੁਕਮ ਕੀਤਾ ਜਾਂਦਾ।